ਜਿਨ੍ਹਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਉਹਨਾਂ ਨੂੰ 20,000 ਰੁਪਈਆ ਕਿੱਲੇ ਦਾ ਮੁਆਵਜ਼ਾ ਦਿੱਤਾ ਜਾਊਗਾ। ਕਿਸੇ ਨੂੰ ਆਹ, ਕਿਸੇ ਨੂੰ ਉਹ ਦਿੱਤਾ ਜਾਊਗਾ। ਪਰ ਜਿਹੜੀਆਂ ਮੈਨੂੰ ਗੱਲਾਂ ਚੁੱਭੀਆਂ ਮਾਨ ਸਾਹਿਬ, ਮੈਂ ਤੁਹਾਨੂੰ ਦੱਸ ਦਿੰਨਾ। ਜਿਹੜੇ ਪਿੰਡਾਂ ਸ਼ਹਿਰਾਂ ਦੇ ਵਿੱਚ ਹੜ੍ਹ ਆ ਚੁੱਕੇ, ਉੱਥੇ ਬੜੇ ਸਾਰੇ ਰੇਹੜੀਆਂ ਵਾਲੇ ਸੀ। ਉਹਨਾਂ ਰੇਹੜੀਆਂ ਵਾਲਿਆਂ ਦੇ ਬੱਚਿਆਂ ਦੇ ਵੀ ਢਿੱਡ ਲੱਗੇ ਆ, ਮੁਆਵਜ਼ਾ ਉਹਨਾਂ ਨੂੰ ਵੀ ਦਿਆ ਜੇ। ਫੇਰ ਜੇਕਰ ਝੋਨੇ ਦੀ ਗੱਲ ਕਰੀਏ, ਝੋਨੇ ਦੇ ਨਾਲ ਪੱਲੇਦਾਰ ਜੁੜੇ ਆ, ਉਹ ਵੀ ਮਜ਼ਦੂਰ ਹੁੰਦੇ ਆ। ਝੋਨੇ ਦੇ ਨਾਲ ਬੋਰੀਆਂ ਸਿਉਣ ਵਾਲੇ ਜਿਹੜੇ ਹੁੰਦੇ ਆ, ਧਾਗਾ ਮਸ਼ੀਨ ਵਾਲੇ ਕਹਿ ਦਿੰਦੇ ਆ, ਉਹ ਵੀ ਮਜ਼ਦੂਰ ਹੁੰਦੇ ਆ। ਕੁਝ ਬੁੜੀਆਂ ਉਹਨਾਂ ਹੀ ਜਿਹੜੀਆਂ ਜਿੱਥੇ ਜਿਹੜਾ ਕਹਿ ਲਓ ਝੋਨੇ ਦੇ ਵਾਹਣ ਹੁੰਦੇ ਆ, ਉੱਥੋਂ ਜਾ ਕੇ ਆਪਦੇ ਥੋੜੇ ਥੋੜੇ ਚਲੀਆਂ, ਮੈਂ ਕਹਿੰਦਾ ਝੋਨਾ ਇਕੱਠਾ ਕਰਦੀਆਂ, ਉਹਨਾਂ ਦਾ ਸੀਜ਼ਨ ਵੀ ਮਰਿਆ। ਔਰ ਜਿਹੜੇ ਖੇਤੀ ਮਜ਼ਦੂਰ ਆ, ਕੋਈ ਉਹਨਾਂ ਦੇ ਫਾਰਮ ਨਾ ਭਰਾਉਣ ਲੱਗ ਜਾ ਜੇ ਕਿ ਸਬੂਤ ਦਿਓ, ਸਬੂਤ ਦਿਓ, ਉਹਨਾਂ ਦਾ ਵੀ ਕੋਈ ਮੁਆਵਜ਼ਾ ਆਉਣਾ ਚਾਹੀਦਾ। ਤੁਸੀਂ ਦੂਜਿਆਂ ਨੂੰ 20 ਕਹਿੰਦੇ ਆ, ਇਹਨਾਂ ਨੂੰ 4000 ਰੁਪਈਆ ਹੀ ਇੱਕ ਇੱਕ ਮਜ਼ਦੂਰ ਨੂੰ ਦੇ ਰਿਹਾ ਜੇ। ਸਹੀ ਮਾਇਨੇ ਇਹਨਾਂ ਨੂੰ ਕਿਹੜਾ ਕੋਈ ਕਿੱਲਿਆਂ ਦਾ ਹਿਸਾਬ ਮਿਲਣਾ? 5-5, 7-7 ਹਜ਼ਾਰ ਰੁਪਈਆ ਇੱਕ ਮਜ਼ਦੂਰ ਨੂੰ ਆਉਣਾ ਚਾਹੀਦਾ। ਇਹਨਾਂ ਦਾ ਸਵਰਨ ਤਾਂ ਕੁਝ ਵੀ ਨਹੀਂ ਲੱਗਿਆ, ਪਰ ਦੋ ਡੰਗ ਦੀ ਮਾੜਾ ਮੋਟਾ ਨਾ ਲੈਣਾ ਦੇਣਾ ਲਾ ਲੈਣਗੇ ਦੁਕਾਨਾਂ ਤੇ, ਇੰਨੇ ਨਾਲ ਇਹਨਾਂ ਨੂੰ ਸੌਦਾ ਉਧਾਰ ਮਿਲ ਜੂਗਾ। ਜੇਕਰ ਨਰਮੇ ਦੀ ਗੱਲ ਕਰੀਏ, ਜਿੱਥੇ ਨਰਮੇ ਤਬਾਹ ਹੋ ਗਏ, ਉੱਥੇ ਨਰਮੇ ਦਾ ਸੀਜ਼ਨ ਨਹੀਂ ਮਰਿਆ, ਉੱਥੇ ਕਈ ਧੀਆਂ ਦਾ ਦਾਜ ਮਰ ਚੁੱਕਿਆ, ਕਿਉਂਕਿ ਨਰਮਾ ਚੁੱਕ ਕੇ ਗਰੀਬ ਭੈਣਾਂ ਆਪਦੀਆਂ ਧੀਆਂ ਦਾ ਦਾਜ ਇਕੱਠਾ ਕਰਦੀਆਂ, ਕੋਈ ਚਾਦਰ।